ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਅਤੇ ਧੰਨ ਧੰਨ ਸ਼੍ਰੀ ਬਾਬਾ ਚੰਦਰ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ pind Gujjarpura ਦੀ ਸਾਧ ਸੰਗਤ ਅਤੇ ਨੌਜਵਾਨ ਸਭਾ ਵੱਲੋਂ 4 ਦਿਨ ਦਾ ਲੰਗਰ pind nanak chak ਦੇ ਅੱਡੇ ਉੱਪਰ ਲਗਾਇਆ ਜਾਵੇਗਾ। ਅੱਜ pind Gujjarpura ਤੋਂ ਨੌਜਵਾਨ ਸਭਾ ਲੰਗਰਾਂ ਦੀ ਰਸਦ ਅਤੇ ਹੋਰ ਸਮਾਨ ਟਰਾਲੀਆਂ ਉੱਪਰ ਲੈ ਕੇ adda nanak chak ਵਿਖੇ ਪਹੁੰਚੇ। 4 ਦਿਨ ਚੱਲਣ ਵਾਲੇ ਲੰਗਰ ਦੀ ਲਾਈਵ ਕਵਰੇਜ Majhalivetv ਤੇ ਦਿਖਾਈ ਜਾਵੇਗੀ। ਇਹ ਜਾਣਕਾਰੀ ਪ੍ਰਧਾਨ ਗੁਰਲਾਲ ਸਿੰਘ ਨੇ ਸਾਂਝੀ ਕੀਤੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਇਆਂ ਅਤੇ ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ 531ਵੇਂ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦੇ ਹੋਇਆਂ pind Gujjarpura ਸਾਧ ਸੰਗਤ ਵੱਲੋਂ Nanak Chak ਦੇ ਅੱਡੇ ਵਿਖੇ ਲੰਗਰ ਲਗਾਏ ਜਾਂਦੇ ਨੇ। ਸੋ ਇਸ ਵਾਰ ਵੀ ਅੱਜ ਗੁੱਜਰਪੁਰੇ ਦੀ ਸਾਰੀ ਸਾਧ ਸੰਗਤ ਵੱਲੋਂ, ਨੌਜਵਾਨ ਸਭਾ ਵੱਲੋਂ ਪਿੰਡ ਗੁੱਜਰਪੁਰੇ ਤੋਂ ਚਾਲੇ ਪਾ ਰਹੇ Nanak Chak ਅੱਡੇ ਤੇ। ਸੋ ਕੱਲ੍ਹ 29, 30, 31, 1 ਤੇ 2 ਤਰੀਕ ਤੱਕ ਇਹ ਅਟੁੱਟ ਲੰਗਰ ਵਰਤਣਗੇ। ਸੋ ਇਸ ਸਾਰੇ ਪ੍ਰੋਗਰਾਮ ਦਾ Majhalivetv ਤੇ ਸਿੱਧਾ ਪ੍ਰਸਾਰਣ ਘਰ ਘਰ ਬੈਠੀਆਂ ਸੰਗਤਾਂ ਜਾਂ ਦੇਸਾਂ ਪ੍ਰਦੇਸਾਂ 'ਚ ਬੈਠੀਆਂ ਸੰਗਤਾਂ ਦੇਖ ਸਕਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਤੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।